ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਉਮੀਦ ਕਰਦਾ ਕਿ ਸਾਰੇ ਜਣੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵੀਡੀਓ ਦੇ ਵਿੱਚ ਜੋ ਤੁਸੀਂ ਬੱਚਾ ਦੇਖ ਸਕਦੇ ਹੋ, ਇਸ ਬੱਚੇ ਦਾ ਕੱਲ ਐਕਸੀਡੈਂਟ ਹੋ ਗਿਆ ਸੀਗਾ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਤੇ ਇੱਕ ਟਰੱਕ ਵਾਲੇ ਨੇ ਟੱਕਰ ਮਾਰੀ ਸੀ ਤੇ ਬਹੁਤ ਦੂਰ ਤੱਕ ਘੜੀਸ ਕੇ ਵੀ ਲੈ ਕੇ ਗਿਆ, ਜਿਹਦੇ ਨਾਲ ਸਿਰਫ ਇਹਨੂੰ ਥੋੜੀ ਜੀ ਮਾਈਨਰ ਇੰਜਰੀਜ਼ ਤੇ ਮਾਈਨਰ ਪਲਸਟਰ ਤੇ ਬਹੁਤ ਜ਼ਿਆਦਾ ਘੜੀਸਾਂ ਆਈਆਂ ਨੇ ਤੇ ਦਰਦ ਪਰ ਇਹਨੂੰ ਬਹੁਤ ਜ਼ਿਆਦਾ ਹੋਇਆ ਹੋਊਗਾ, ਕਿਉਂਕਿ ਜੇ ਇਹਦੀ ਜਗ੍ਹਾ ਆਪਾਂ ਇੱਕ ਇਨਸਾਨ ਹੁੰਦੇ, ਆਪਾਂ ਸੋਚ ਸਕਦੇ ਹਾਂ ਕਿ ਆਪਣਾ ਕੀ ਹਾਲ ਹੋਣਾ ਸੀਗਾ। ਤੇ ਜਾਣ ਕੇ ਤਾਂ ਕੋਈ ਵੀ ਨਹੀਂ ਮਾਰਦਾ, ਬਟ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਥੋੜਾ ਧਿਆਨ ਰੱਖਣਾ ਚਾਹੀਦਾ, because precaution is better than cure. ਤੇ ਹੁਣ ਇਸ ਬੱਚੇ ਨੂੰ ਰੈਸਕਿਊ ਕਰਕੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਭੇਜਿਆ ਜਾਊਗਾ, ਜਿੱਥੇ ਇਹਦਾ ਸਾਰਾ ਇਲਾਜ ਕੀਤਾ ਜਾਊਗਾ। ਬੱਚਾ ਖੜਾ ਤਾਂ ਹੁੰਦਾ, ਬਟ ਇਹਦੀ ਮੂਰਲੀ ਲੈਗ ਦੇ ਵਿੱਚ ਮੈਨੂੰ ਫ੍ਰੈਕਚਰਸ ਲੱਗਦੇ ਨੇ, ਜੋ ਕਿ ਉੱਥੇ ਹੀ ਟ੍ਰੀਟਮੈਂਟ ਇਹਦਾ ਸਾਰਾ ਕੀਤਾ ਜਾਊਗਾ, ਧਿਆਨ ਦਿੱਤਾ ਜਾਊਗਾ। ਸ਼੍ਰੀ ਜੀ ਗਊ ਸੇਵਾ ਸੁਸਾਇਟੀ ਪਹੁੰਚਾ ਦਿੱਤਾ ਗਿਆ ਹੈ। ਤੁਸੀਂ ਵੀਡੀਓ ਦੇ ਵਿੱਚ ਅੰਤ ਤੱਕ ਦੇਖੋਗੇ। ਭਾਗ ਸਿੰਘ ਜੀ ਲੈ ਕੇ ਗਏ ਸੀਗੇ ਤੇ ਰੁਦਰਾਕਸ਼ ਫਾਊਂਡੇਸ਼ਨ ਤੋਂ ਅਭਿਸ਼ੇਕ ਵਰਮਨ ਵਰਧਮਾਨ ਵੀਰੇ ਨੇ ਫੋਨ ਕੀਤਾ ਸੀਗਾ ਉਹਨਾਂ ਨੂੰ। ਹਰਿਦੁਆਰ ਤੋਂ ਕੋਈ ਸੰਤ ਆ ਰਹੇ ਸੀਗੇ, ਉਹਨਾਂ ਨੇ ਫੋਨ ਕੀਤਾ ਸੀ ਤੇ ਬੱਚੇ ਨੂੰ ਰੈਸਕਿਊ ਕਰਕੇ ਮੌਕੇ ਤੇ ਹੀ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਭੇਜਿਆ ਗਿਆ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਅੰਤ ਤੱਕ। ਤੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਨਫੋਰਮ ਕੀਤਾ ਤੇ ਉੱਥੇ ਪੰਡਿਤ ਜੀ ਵੀ ਖੜੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੋਂ ਜੋ ਸੰਤ ਜੀ ਸੀਗੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਜਿਨ੍ਹਾਂ ਨੇ ਹੱਥ ਲਵਾ ਕੇ ਨਾਲ ਆਲੇ ਦੁਆਲੇ ਜੋ ਮੋਟਰਸਾਈਕਲ ਤੇ ਜਾ ਰਹੇ ਸੀ, ਅਸੀਂ ਉਹਨਾਂ ਨੂੰ ਰੋਕ ਕੇ ਉਹਨਾਂ ਤੋਂ ਮਦਦ ਲਿੱਤੀ ਤੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ। ਤੇ ਭਾਗ ਸਿੰਘ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ, ਜੋ ਹਮੇਸ਼ਾ ਸਾਡੀ ਖਾਕ ਦੇ ਉੱਤੇ ਆ ਜਾਂਦੇ ਨੇ ਤੇ ਰੈਸਕਿਊ ਕਰਕੇ, ਮਤਲਬ ਗੱਡੀ ਦੇ ਵਿੱਚ ਬਿਠਾ ਕੇ ਸ਼੍ਰੀ ਜੀ ਗਊ ਸੇਵਾ ਸੁਸਾਇਟੀ ਇਕੱਲੇ ਵੀ ਡਰੋਪ ਕਰ ਜਾਂਦੇ ਨੇ, ਕਿਉਂਕਿ ਕੱਲ ਬਹੁਤ ਜ਼ਿਆਦਾ ਕੇਸਿਸ ਸੀ। ਸਵੇਰੇ ਬੀੜ ਗਏ ਹੋਏ ਸੀਗੇ, ਉਹ ਤੋਂ ਬਾਅਦ ਜੋ ਸਾਂਢ ਸੀਗਾ ਜਿਹਦੇ ਪਿੱਛੇ ਕੱਟ ਲੱਗਿਆ ਹੋਇਆ ਸੀਗਾ, ਇੱਕ ਬੱਚਾ ਹੋਰ ਸੀ ਜੋ ਬਹੁਤ ਜ਼ਿਆਦਾ ਬਿਮਾਰ ਸੀ ਜਿਹਦੇ ਮੂੰਹ ਚੋਂ ਝੱਗ ਨਿਕਲ ਰਹੀ ਸੀ, ਐਂਡ ਤੀਸਰਾ ਬੱਚਾ ਇਹ ਸੀ ਜਿਹਦਾ ਐਕਸੀਡੈਂਟ ਹੋ ਚੁੱਕਿਆ ਸੀਗਾ। ਸੋ ਸਾਰਿਆਂ ਨੂੰ ਇੱਕ ਉਮੀਦ ਕਰੂੰਗਾ, ਧਿਆਨ ਨਾਲ ਚਲਾਇਆ ਕਰੋ ਤੇ ਖੁਸ਼ ਰਿਹਾ ਕਰੋ। ਇੱਕ ਹੀ ਜ਼ਿੰਦਗੀ ਹੈ, ਚੰਗਾ ਕਾਰਿਆ ਕਰਕੇ ਜਾਓ, ਕੁਛ ਨਹੀਂ ਪਤਾ ਕਦ ਚਲੇ ਜਾਣਾ ਹੈ। ਤੇ ਈਰਖਾ ਨਫ਼ਰਤ ਕਿਸੇ ਤੋਂ ਵੀ ਨਾ ਰੱਖੋ, ਸਾਰਿਆਂ ਨਾਲ ਪਿਆਰ ਨਾਲ ਰਹੋ, ਚਾਹੇ ਕੁਦਰਤ ਹੈ, ਚਾਹੇ ਇਨਸਾਨ ਹੈ, ਚਾਹੇ ਜਾਨਵਰ ਹੈ, ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰੋ, ਕਿਉਂਕਿ ਸਾਰਿਆਂ ਕੋਲ ਇੱਕੋ ਜਿਹਾ ਹੀ ਦਿਲ ਹੈ।